ਸਾਡੇ ਤੇ ਕਿੰਤੂ ਕਰਦੇ ਆਮ ਲੋਕ ਵੀ ਜੀ ਤੁਸੀਂ ਤਾਂ ਕਿਸੇ ਕੋਰਟ ਨੂੰ ਨਹੀਂ ਮੰਨਦੇ, ਕਿਸੇ ਸਰਕਾਰ ਨੂੰ ਨਹੀਂ ਮੰਨਦੇ। ਅਸੀਂ ਇਹ ਵਿਖਾਉਣਾ ਚਾਹੁੰਦੇ ਆ ਵੀ ਸਾਨੂੰ ਜਿਹੜੀਆਂ ਸਰਕਾਰਾਂ ਨੇ ਸੇਧ ਦੇਣੀ ਆ, ਕੀ ਉਹ ਮੰਨਦੀਆਂ ਨੇ? ਅੱਜ ਸੁਪਰੀਮ ਕੋਰਟ ਨੇ ਕਿਹਾ ਹੋਇਆ ਹੈ ਕਿ ਤੁਸੀਂ ਆਪਣੇ ਜਿਹੜੇ ਆ ਜਿਹੜੇ ਟਰੈਕਟਰ ਛੱਡ ਕੇ ਕਿਸੇ ਹੋਰ ਵਾਹੀਕਲ ਤੇ ਵੀ ਜਾ ਸਕਦੇ ਹੋ, ਜਿਵੇਂ ਕਿ ਬੱਸਾਂ ਕਾਰਾਂ ਦੇ ਵਿੱਚ, ਔਰ ਤੁਸੀਂ ਪੈਦਲ ਵੀ ਜਾ ਸਕਦੇ ਹੋ। ਤੇ ਹੁਣ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਹ ਜਿਹੜੀ ਸਰਕਾਰ ਦੁਹਾਈ ਪਾ ਰਹੀ ਸੀ ਵੀ ਦੇਖੋ ਜੀ ਇਹਨਾਂ ਨੇ ਟਰੈਕਟਰ ਮੋਡੀਫਾਈ ਕੀਤੇ ਹੋਏ ਆ, ਨਹੀਂ ਟੈਂਕਾਂ ਵਾਂਗ ਤਿਆਰ ਕੀਤੇ ਨੇ, ਇਹ ਕੋਪਲੇਨਾਂ ਬੜੀਆਂ ਬੜੀਆਂ ਲੈ ਕੇ ਆਉਂਦੇ ਨੇ ਜੀ, ਇਹਨਾਂ ਨੇ ਜਾਣ ਨਾਲ ਉੱਥੇ ਹੜਦੁੰਗ ਮਾਜੂ, ਉੱਥੇ ਜਿਹੜਾ ਮਾਹੌਲ ਖਰਾਬ ਹੋ ਜੂ ਦਿੱਲੀ ਦਾ, ਇਹ ਇਹਨਾਂ ਦੇ ਟਰਾਲੀਆਂ 'ਚ ਹਥਿਆਰ ਨੇ। ਅਸੀਂ ਉਹ ਸਾਰਾ ਕੁਝ ਹੀ ਛੱਡ ਦਿੱਤਾ। ਸਾਨੂੰ ਪਤਾ ਸੀ ਨਹੀਂ ਨਹੀਂ ਜਾਣ ਦੇਣਾ। ਅਸੀਂ ਸਰਕਾਰ ਦਾ ਚਿਹਰਾ ਜਿਹੜਾ ਦੋਗਲਾ ਚਿਹਰਾ ਉਹ ਸਾਹਮਣੇ ਨਜ਼ਰ ਲਿਆਉਣਾ ਸੀ। ਵੀ ਉਹ ਕਹਿੰਦੇ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ, ਪਰ ਜਦੋਂ ਕਿਸਾਨ ਆਪਣੇ ਹੱਕ ਲਈ ਜਾਂਦਾ ਤੇ ਉਹਦੇ ਤੇ ਟੀਅਰ ਗੈਸ ਤੇ ਉੱਤੇ ਗੋਲੀਆਂ ਚਲਾਉਂਦੇ ਨੇ ਤੇ ਸ਼ਹੀਦ ਵੀ ਕਰਦੇ ਨੇ।
ਕੱਲ ਨੂੰ ਫਿਰ ਦੇਖਣ ਨੂੰ ਮਿਲ ਸਕਦਾ ਕਿ ਹਾਂ ਇੱਕ ਸੌ ਇੱਕ ਦੁਬਾਰਾ ਜਾਣਗੇ?
ਇਹ ਡੇਲੀ ਜਾਣਗੇ ਜੀ, ਐਂ ਹੀ ਚੱਲੂ ਸਿਲਸਿਲਾ ਇਹ ਲਗਾਤਾਰ। ਅੱਜ ਇਹ ਸੜਕਾਂ ਦੇ ਮਾਲਕ ਬਣ ਕੇ ਬਹਿ ਗਏ, ਕੀ ਇਹਨਾਂ ਨੇ ਰਜਿਸਟਰੀ ਕਰ ਲਈ? ਇਹ ਪਬਲਿਕ ਪ੍ਰਾਪਰਟੀ ਹੈ ਨੈਸ਼ਨਲ ਹਾਈਵੇ, ਤੇ ਇਹ ਇਹਦੇ ਤੇ ਕਬਜ਼ਾ ਕਰਕੇ ਬੈਠਿਆ ਹਰਿਆਣਾ ਸਰਕਾਰ।
ਤਾਂ ਅੱਜ ਇੱਕ ਵਾਰੀ ਫਿਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਲੇਕਿਨ ਇੱਕ ਵਾਰ ਫਿਰ ਅੱਜ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਇਸ ਸਮੇਂ ਸਾਡੇ ਨਾਲ ਮਨਜੀਤ ਰਾਏ ਜੀ ਮੌਜੂਦ ਨੇ। ਕਿਵੇਂ ਦੇਖਦੇ ਹੋ, ਇੱਕ ਵਾਰ ਫਿਰ ਦੂਸਰੀ ਵਾਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਿਹੜਾ ਅੱਗੇ ਵਧਣਾ ਸੀ, ਫਿਰ ਇੱਕ ਵਾਰ ਫਿਰ ਰੋਕਿਆ ਜਾ ਰਿਹਾ?
ਕੋਈ ਗੱਲ ਨਹੀਂ, ਦੇਖੋ ਸਰਕਾਰ ਜਿਹੜੀ ਆ ਘੱਟ ਤੋਂ ਘੱਟ ਉਹਦਾ ਚਿਹਰਾ ਨੰਗਾ ਹੋ ਰਿਹਾ। ਇਹ ਜਿਹੜੀ ਸਰਕਾਰ ਦੁਹਾਈ ਪਾ ਰਹੀ ਸੀ ਵੀ ਦੇਖੋ ਜੀ ਇਹਨਾਂ ਨੇ ਟਰੈਕਟਰ ਮੋਡੀਫਾਈ ਕੀਤੇ ਹੋਏ ਆ, ਨਹੀਂ ਟੈਂਕਾਂ ਵਾਂਗ ਤਿਆਰ ਕੀਤੇ ਨੇ, ਇਹ ਕੋਪਲੇਨਾਂ ਬੜੀਆਂ ਬੜੀਆਂ ਲੈ ਕੇ ਆਉਂਦੇ ਨੇ ਜੀ, ਇਹਨਾਂ ਨੇ ਜਾਣ ਨਾਲ ਉੱਥੇ ਹੜਦੁੰਗ ਮਾਜੂ, ਉੱਥੇ ਜਿਹੜਾ ਮਾਹੌਲ ਖਰਾਬ ਹੋ ਜੂ ਦਿੱਲੀ ਦਾ, ਇਹ ਇਹਨਾਂ ਦੇ ਟਰਾਲੀਆਂ 'ਚ ਹਥਿਆਰ ਨੇ। ਅਸੀਂ ਉਹ ਸਾਰਾ ਕੁਝ ਹੀ ਛੱਡ ਦਿੱਤਾ ਵੀ ਇੱਕ ਪਾਸੇ ਰੱਖ ਕੇ ਅਸੀਂ ਪੈਦਲ ਜਾਵਾਂਗੇ। ਸਾਨੂੰ ਪਤਾ ਸੀ ਨਹੀਂ ਨਹੀਂ ਜਾਣ ਦੇਣਾ। ਅਸੀਂ ਸਰਕਾਰ ਦਾ ਚਿਹਰਾ ਜਿਹੜਾ ਦੋਗਲਾ ਚਿਹਰਾ ਉਹ ਸਾਹਮਣੇ ਨਜ਼ਰ ਲਿਆਉਣਾ ਸੀ। ਇੱਕ ਇਹ ਜਿਹੜੀ ਗੱਲ ਬਾਰ-ਬਾਰ ਸਾਡੇ ਤੇ ਕਿੰਤੂ ਕਰਦੇ ਆਮ ਲੋਕ ਵੀ ਜੀ ਤੁਸੀਂ ਤਾਂ ਕਿਸੇ ਕੋਰਟ ਨੂੰ ਨਹੀਂ ਮੰਨਦੇ, ਕਿਸੇ ਸਰਕਾਰ ਨੂੰ ਨਹੀਂ ਮੰਨਦੇ। ਅਸੀਂ ਇਹ ਵਿਖਾਉਣਾ ਚਾਹੁੰਦੇ ਹਾਂ ਵੀ ਸਾਨੂੰ ਜਿਹੜੀਆਂ ਸਰਕਾਰਾਂ ਨੇ ਸੇਧ ਦੇਣੀ ਆ, ਕੀ ਉਹ ਮੰਨਦੀਆਂ ਨੇ? ਅੱਜ ਸੁਪਰੀਮ ਕੋਰਟ ਨੇ ਕਿਹਾ ਹੋਇਆ ਹੈ ਕਿ ਤੁਸੀਂ ਆਪਣੇ ਜਿਹੜੇ ਆ ਜਿਹੜੇ ਟਰੈਕਟਰ ਛੱਡ ਕੇ ਕਿਸੇ ਹੋਰ ਵਾਹੀਕਲ ਤੇ ਵੀ ਜਾ ਸਕਦੇ ਹੋ, ਜਿਵੇਂ ਕਿ ਬੱਸਾਂ ਕਾਰਾਂ ਦੇ ਵਿੱਚ, ਔਰ ਤੁਸੀਂ ਪੈਦਲ ਵੀ ਜਾ ਸਕਦੇ ਹੋ। ਤੇ ਹੁਣ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਹਦਾ ਮਤਲਬ ਹੋਇਆ ਕਿ ਸੁਪਰੀਮ ਕੋਰਟ ਦੇ ਫੈਸਲੇ ਦੀ ਅਵਹੇਲਣਾ ਹੋ ਰਹੀ ਹੈ, ਉਹ ਮੰਨਿਆ ਨਹੀਂ ਜਾ ਰਿਹਾ ਸਰਕਾਰ ਵੱਲੋਂ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ ਬਾਰ-ਬਾਰ, ਇਹ ਤੁਸੀਂ ਵੇਖ ਲਓ ਕਲੀਅਰ ਕੱਟ ਹੈ ਵੀ ਇਹ ਸਰਕਾਰਾਂ ਦੇ ਹਾਲਾਤ ਨੇ। ਜਿਹੜਾ ਹਾਈ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਿਆ ਨਹੀਂ, ਅੱਜ ਸੁਪਰੀਮ ਕੋਰਟ ਦੇ ਫੈਸਲੇ ਨੂੰ ਨਹੀਂ ਮੰਨਿਆ, ਤੇ ਇਹ ਕਲੀਅਰ ਕੱਟ ਹੈ ਵੀ ਸਰਕਾਰ ਜਿਹੜੀ ਆ ਇਸ ਗੱਲ ਤੇ ਉਤਰ ਆਈ ਆ। ਦੇਖੋ ਟੀਅਰ ਗੈਸ ਫਿਰ ਹੋਈ ਆ। ਇਹ ਬਾਰ-ਬਾਰ ਜੇ ਸਾਥੀ ਕੋਸ਼ਿਸ਼ ਕਰਦੇ ਆ, ਉਧਰੋਂ ਟਰਾਈ ਕਰਦੇ ਆ ਵੀ ਅਸੀਂ ਅੱਗੇ ਵਧੀਏ, ਤੇ ਉਹਨਾਂ ਤੇ ਟੀਅਰ ਗੈਸ ਸਿੱਟੀ ਜਾ ਰਹੀ ਆ, ਉਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ।
ਅੱਛਾ, ਜਿਹੜੀ ਟੀਅਰ ਗੈਸ ਦੀ ਤੁਸੀਂ ਗੱਲ ਕੀਤੀ ਹੈ, ਥੋੜੀ ਦੇਰ ਪਹਿਲਾਂ ਇੱਕ ਟੀਅਰ ਗੈਸ ਸਿੱਟੀ ਸੀ, ਉਹ ਮੀਡੀਆ ਤੇ ਵੀ ਵੱਜੀ ਸੀਗੀ, ਤਾਂ ਕਿੱਦਾਂ ਦੇਖਦੇ ਹੋ?
ਤੁਸੀਂ ਦੇਖੋ ਨਾ ਸਰਕਾਰ ਦੀ ਪਾਲਿਸੀ, ਕੱਲ ਸਰਕਾਰ ਨੇ ਕਹਿਤਾ ਵੀ ਮੀਡੀਆ ਇੱਕ ਕਿਲੋਮੀਟਰ ਪਿੱਛੇ ਰਵੇ। ਇਹਦਾ ਮਤਲਬ ਮਨਸ਼ਾ ਉਹਨਾਂ ਦੀ ਜਿਹੜੀ ਉਹ ਗਲਤ ਹੈ, ਅੰਦਰ ਉਹਨਾਂ ਦੇ ਕੁਝ ਹੋਰ ਪੱਕ ਰਿਹਾ। ਉਹ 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 ਜਿਹੜੀ ਉਹਨਾਂ ਦੀ ਭਾਵਨਾ, ਉਹ ਦੇਸ਼ ਦੇ ਕਿਸਾਨਾਂ ਤੇ ਗੋਲੀਆਂ ਚਲਾਉਣੀਆਂ ਚਾਹੁੰਦੇ ਨੇ, ਕਿ ਦੇਸ਼ ਦੇ ਕਿਸਾਨ ਨੂੰ ਮਾਰਨਾ ਚਾਹੁੰਦੇ ਨੇ। ਇਹ ਭਾਵਨਾ ਹੈ ਉਹਨਾਂ ਦੀ ਵੀ ਮੀਡੀਆ ਸਾਰਾ ਇਹਨੂੰ ਕਵਰ ਕਰ ਲਊਗਾ, ਇਸ ਕਰਕੇ ਮੀਡੀਆ ਇੱਕ ਕਿਲੋਮੀਟਰ ਪਿੱਛੇ ਰਵੇ। ਸੋ ਇਹ ਅਸਲ ਦੇ ਵਿੱਚ ਇਸ ਬੀਜੇਪੀ ਦਾ ਔਰ ਇਹ ਜਿਹੜੀ ਭਾਰਤ ਸਰਕਾਰ ਔਰ ਜਿਹੜੇ ਆ ਦੋ ਡਬਲ ਇੰਜਨ ਆਈ ਸਰਕਾਰ ਹਰਿਆਣਾ, ਉਹਦਾ ਚਿਹਰਾ ਨਜ਼ਰ ਆ ਰਿਹਾ ਹੈ ਸਾਹਮਣੇ ਵੀ ਅੱਜ ਉਹਨਾਂ ਦਾ ਜਿਹੜਾ ਦੋ ਮੂੰਹਾਂ ਚਿਹਰਾ, ਦੋਗਲਾ ਚਿਹਰਾ ਬੀਜੇਪੀ ਦਾ, ਉਹ ਸਾਹਮਣੇ ਨਜ਼ਰ ਆ ਰਿਹਾ ਵੀ ਉਹ ਕਹਿੰਦੇ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ, ਪਰ ਜਦੋਂ ਕਿਸਾਨ ਆਪਣੇ ਹੱਕ ਲਈ ਜਾਂਦਾ ਤੇ ਉਹਦੇ ਤੇ ਟੀਅਰ ਗੈਸ ਤੇ ਉੱਤੇ ਗੋਲੀਆਂ ਚਲਾਉਂਦੇ ਨੇ ਤੇ ਸ਼ਹੀਦ ਵੀ ਕਰਦੇ ਨੇ। ਸੋ ਇਹ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਨਜ਼ਰ।
ਅੱਛਾ, ਇੱਕ ਸੌ ਇੱਕ ਤੁਸੀਂ ਕਿਹਾ ਸੀਗਾ ਕਿ ਹਾਂ ਲਗਾਤਾਰ ਜਾਣਗੇ, ਦੁਬਾਰਾ ਕੱਲ ਨੂੰ ਫਿਰ ਦੇਖਣ ਨੂੰ ਮਿਲ ਸਕਦਾ ਕਿ ਹਾਂ ਇੱਕ ਸੌ ਇੱਕ ਦੁਬਾਰਾ ਜਾਣਗੇ?
ਇਹ ਡੇਲੀ ਜਾਣਗੇ ਜੀ, ਐਂ ਹੀ ਚੱਲੂ ਸਿਲਸਿਲਾ ਇਹ ਲਗਾਤਾਰ।
ਜਿੱਦਾਂ ਹੁਣ ਕੱਲ ਦੀ ਇੱਕ ਵਾਰੀ ਰੈਸਟ ਆ ਗਈ ਸੀ,
ਮਾਰਚ ਮਹੀਨੇ ਤੱਕ ਪਲਾਨ ਬਣ ਚੁੱਕਾ ਆ, ਉਹ ਤੋਂ ਗਾਹਾਂ ਵਾਲਾ ਫੇਰ ਬਣਾਵਾਂਗੇ। ਹੁਣ ਮਾਰਚ ਮਹੀਨੇ ਤੱਕ ਪਲਾਨ ਬਣ ਚੁੱਕਾ ਆ।
ਇੱਕ ਸੌ ਇੱਕ ਦੀ ਥਾਂ ਹੋਰ ਵੀ ਤਾਂ ਵੱਧ ਸਕਦੇ, ਜ਼ਰੂਰੀ ਹੈ ਕਿ ਇੱਕ ਸੌ ਇੱਕ ਹੀ ਜਾਣਗੇ?
ਨਹੀਂ, ਉਹ ਇਸੇ ਕਰਕੇ ਨਾ ਇਹ ਇਹ ਫਿਰ ਸਾਡੇ ਤੇ ਦੋਸ਼ ਲਾਉਂਦੇ ਨੇ ਵੀ ਤੁਸੀਂ ਜੀ ਇਹ ਇਹ ਹਥਿਆਰਾਂ ਨਾਲ ਦੱਬ ਕੇ ਆ ਗਏ, ਲੈਸ ਹੋ ਕੇ ਆ ਗਏ, ਇਹ ਤਾਂ ਜ਼ਿਆਦਾ ਭੀੜ ਚ ਆਉਂਦੇ ਨੇ। ਇੱਕ ਸੌ ਇੱਕ ਦਾ ਇਸੇ ਕਰਕੇ ਬਣਾਇਆ ਸੀ ਵੀ ਅਸੀਂ ਡਿਸਪਲਿਨ 'ਚ ਜਾਵਾਂਗੇ ਔਰ ਘੱਟ ਤੋਂ ਘੱਟ ਦੇਸ਼ ਦੇ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਚਾਹੁੰਦੇ ਸੜਕਾਂ ਖੋਲ੍ਹੋ। ਅੱਜ ਪੈਦਲ ਜਾਣ ਵਾਲਿਆਂ ਲਈ ਸੜਕ ਨਹੀਂ ਖੋਲ੍ਹ ਰਹੇ, ਅੱਜ ਇਹ ਸੜਕਾਂ ਦੇ ਮਾਲਕ ਬਣ ਕੇ ਬਹਿ ਗਏ। ਕੀ ਇਹਨਾਂ ਨੇ ਰਜਿਸਟਰੀ ਕਰ ਲਈ? ਇਹ ਪਬਲਿਕ ਪ੍ਰਾਪਰਟੀ ਹੈ ਨੈਸ਼ਨਲ ਹਾਈਵੇ, ਤੇ ਇਹ ਇਹਦੇ ਤੇ ਕਬਜ਼ਾ ਕਰਕੇ ਬੈਠਿਆ ਹਰਿਆਣਾ ਸਰਕਾਰ, ਇਕੱਲੇ ਹਰਿਆਣੇ ਦੀ ਪ੍ਰਾਪਰਟੀ ਹੈ। ਸੋ ਇਹ ਕਲੀਅਰ ਕੱਟ ਹੈ, ਇਹ ਲੋਕਤੰਤਰ ਦਾ ਘਾਣ ਕਰਕੇ ਗੈਰ ਸੰਵਿਧਾਨਿਕ ਤਰੀਕੇ ਨਾਲ ਸਾਨੂੰ ਰੋਕਿਆ ਜਾ ਰਿਹਾ।
ਅੱਛਾ, ਤੁਸੀਂ ਦਿੱਲੀ ਜਾਣਾ ਹੈ, ਦਿੱਲੀ ਤਾਂ ਤੁਸੀਂ ਟ੍ਰੇਨ ਥਰੂ ਵੀ ਜਾ ਸਕਦੇ ਹੋ, ਜ਼ਰੂਰੀ ਹੈ ਕਿ ਹਾਂ ਇਹੀ ਰੋਡ ਤੇ ਜਾਣਾ?
ਦੇਖੋ, ਕਲੀਅਰ ਕੱਟ ਹੈ, ਹੁਣ ਇਹ ਪਤਾ ਹੈ ਜਦੋਂ ਟ੍ਰੇਨ ਤੇ ਜਾਵਾਂਗੇ ਫੇਰ ਵੀ ਅਰੈਸਟ ਕਰਨਗੇ, ਫੇਰ ਵੀ ਨਹੀਂ ਜਾਣ ਦੇਣਗੇ। ਕਲੀਅਰ ਕੇ ਅਸੀਂ ਕਰ ਚੁੱਕੇ ਅੱਗੇ ਕਰ ਚੁੱਕੇ, ਜਦੋਂ ਅਸੀਂ ਕਾਲ ਪੂਰੇ ਦੇਸ਼ 'ਚੋਂ ਦਿੱਤੀ ਸੀ ਵੀ ਅਸੀਂ ਪੈਦਲ ਜਾਵਾਂਗੇ, ਤੇ ਉਦੋਂ ਪੈਦਲ ਜਾਣ ਦੀ ਕਾਲ ਤੇ ਜਿਹੜੇ ਸਾਡੇ ਬਿਹਾਰ ਤੋਂ ਆ ਰਹੇ ਸੀ ਬਿਹਾਰ ਰੋਕ ਲਿਆ ਇਹਨਾਂ ਨੇ, ਅਰੈਸਟ ਕਰ ਲਿਆ।
ਲੇਕਿਨ ਤੁਸੀਂ ਇੱਕ ਵਾਰੀ ਟਰਾਈ ਵੀ ਤਾਂ ਕਰ ਸਕਦੇ ਹੋ ਉੱਥੇ ਜਾਣ ਦੀ।
ਜਿਹੜੇ ਮੱਧ ਪ੍ਰਦੇਸ਼ ਤੋਂ ਆ ਰਹੇ ਸੀ, ਤਾਮਿਲਨਾਡੂ, ਸਾਰੇ ਸਟੇਸ਼ਨਾਂ ਤੇ ਰੋਕ ਲਿਆ, ਕਿਸੇ ਨੂੰ ਵੀ ਨਹੀਂ ਆਉਣ ਦਿੱਤਾ। ਇਹ ਸਰਕਾਰ ਇਹ ਕਹੂਗੀ ਜਿਹੜੀ ਮਨਜ਼ੂਰੀ ਦਾ ਰੌਲਾ ਪਾ ਰਿਹਾ ਨਾ ਵੀ ਇੱਕ ਦਿਨ ਲਈ ਜਾਓ ਤੁਸੀਂ ਚਾਰ ਘੰਟੇ ਲਈ ਉੱਥੇ ਪ੍ਰੋਟੈਸਟ ਕਰਨ, ਉਹ ਤੋਂ ਬਾਅਦ ਨਹੀਂ ਤੁਹਾਨੂੰ ਜਾਣ ਦੇਣਾ। ਮਤਲਬ ਉਹ ਚਾਰ ਘੰਟੇ ਕੋਈ ਅਸੀਂ ਜਾਣਾ ਹੈਗਾ ਉੱਥੇ ਹੱਥ ਲਾਉਣ ਜਾਣਾ, ਦਿੱਲੀ ਨਹੀਂ ਵੇਖੀ ਉਹ ਅਸੀਂ। ਸੋ ਅਸੀਂ ਤਾਂ ਆਪਣੀਆਂ ਮੰਗਾਂ ਮਨਾਉਣ ਜਾਣਾ, ਲੰਬੇ ਸੰਘਰਸ਼ ਲਈ ਜਾਵਾਂਗੇ ਜਦ ਤੱਕ ਸਾਡੀ ਮੰਗਾਂ ਦੀ ਪੂਰਤੀ ਨਹੀਂ ਹੁੰਦੀ।
ਤੁਸੀਂ ਮੰਗਾਂ ਦੀ ਗੱਲ ਕੀਤੀ ਹੈ, ਮੰਗਾਂ ਹੁਣ ਥੋੜੀ ਦੇਰ ਪਹਿਲਾਂ ਵੀ ਤੁਸੀਂ ਕਿਹਾ ਸੀਗਾ ਕਿ ਹਾਂ ਸਾਰੀ ਦੀ ਸਾਰੀ ਮੰਗਾਂ ਨਹੀਂ ਪੂਰੀਆਂ ਹੋ ਸਕਦੀਆਂ, ਤਾਂ ਕਿਹੜੀ ਕਿਹੜੀ ਮੰਗਾਂ ਜਿਹੜੀਆਂ ਉਹ ਤੁਸੀਂ ਮੰਨਦੇ ਹੋ ਕਿ ਹਾਂ ਜ਼ਰੂਰੀ ਹੈ ਮੰਗ?
ਨਹੀਂ, ਮੰਗਾਂ ਸਾਰੀਆਂ ਜ਼ਰੂਰੀ ਨੇ। ਇਹ ਜ਼ਰੂਰ ਹੁੰਦੀ ਹੈ ਗੱਲ ਵੀ ਜਦੋਂ ਸਰਕਾਰ ਕੋਈ ਪ੍ਰਪੋਜ਼ਲ ਦੇਵੇ ਤੇ ਉਹ ਤੇ ਬੈਠ ਕੇ ਦੋਏ ਫੋਰਮਾਂ ਵਿਚਾਰ ਕਰਨ, ਉਹਦੇ 'ਚ ਕੋਈ ਵੀ ਡਿਸੀਜਨ ਹੋ ਸਕਦਾ। ਇਹ ਠੀਕ ਹੈ, ਮੈਂ ਇਸ ਗੱਲ ਨਾਲ ਮੰਨਣ ਨੂੰ ਤਿਆਰ ਹਾਂ ਵੀ ਸੌ ਦਾ ਸੌ ਨਹੀਂ ਮਿਲਦਾ ਹੁੰਦਾ, ਪਰ ਕਲੀਅਰ ਕੱਟ ਹੈ ਨਾ ਵੀ ਉਹਦੇ ਤੇ ਦੋਏ ਫੋਰਮਾਂ ਨੇ ਫੈਸਲਾ ਲੈਣਾ, ਮਨਜੀਤ ਸਿੰਘ ਇਕੱਲੇ ਥੋੜ੍ਹੇ ਲੈਣਾ। ਉਹ ਦੋਏ ਫੋਰਮਾਂ ਬੈਠਣਗੀਆਂ ਵੀ ਸਰਕਾਰ ਦੀ ਪ੍ਰਪੋਜ਼ਲ ਆਈ ਹੈ ਜਿਹੜੀ ਪੂਰੇ ਦੇਸ਼ ਵਾਸਤੇ ਠੀਕ ਹੈ, ਜਿਹੜੀਆਂ ਜ਼ਰੂਰੀ ਸਾਡੀਆਂ ਡਿਮਾਂਡਸ ਨੇ ਉਹਨਾਂ ਦੇ ਅਸੀਂ ਲਾਗੇ ਚਲੇ ਗਏ, ਉਹਨੇ ਫੈਸਲਾ ਕਰਨਾ, ਉਹ ਮੈਂ ਨਹੀਂ ਫੈਸਲਾ ਕਰਨਾ, ਉਹ ਦੋਨੇ ਫੋਰਮਾਂ ਨੇ ਰਲ ਕੇ ਕਰਨਾ।
ਅੱਛਾ, ਲੇਕਿਨ ਜਿਹੜੀ ਸਰਕਾਰ ਕਹੇਗੀ ਉਹ ਤੁਸੀਂ ਮੰਨੋਗੇ ਕਿ ਹਾਂ ਇਹ ਜਿਹੜੀ ਸਰਕਾਰ ਕਹੇਗੀ ਕਿ ਹਾਂ ਇਹ ਮੰਗ ਤੁਹਾਡੀ ਪੂਰੀ ਹੋ ਜਾਏਗੀ ਤੇ ਜਿਹੜੀ ਦੂਸਰੀ ਆ ਉਹ ਨਹੀਂ ਹੋਏਗੀ, ਤੁਸੀਂ ਇੱਦਾਂ ਹੋ ਸਕਦਾ?
ਮੈਂ ਪਹਿਲਾਂ ਕਿਹਾ ਵੀ ਉਹ ਤੇ ਦੋਏ ਫੋਰਮਾਂ ਬੈਠਣਗੀਆਂ, ਦੋਏ ਫੋਰਮਾਂ ਬੈਠ ਕੇ ਡਿਸੀਜਨ ਉੱਤੇ ਲੈਣਗੀਆਂ। ਮਨਜੀਤ ਸਿੰਘ ਇਕੱਲਾ ਉਹ ਤੇ ਡਿਸੀਜਨ ਨਹੀਂ ਲੈ ਸਕਦਾ।
ਠੀਕ ਹੈ, ਤਾਂ ਹਰ ਵੱਖਰੇ ਵੱਖਰੇ ਸਟੇਟ ਦੀ ਗੱਲ ਕਰੀਏ, ਉੱਥੇ ਵੀ ਕਿਸਾਨ ਹੈਗੇ, ਉਹਨਾਂ ਵੱਲੋਂ ਇੰਨਾ ਜਿਹੜਾ ਪ੍ਰਦਰਸ਼ਨ ਨਹੀਂ ਕੀਤਾ ਜਾ ਰਿਹਾ ਜਿੱਥੇ ਇੱਥੇ ਕੀਤਾ ਜਾ।
ਨਹੀਂ, ਦੇਖੋ, ਮੈਂ ਬਹੁਤੀਆਂ ਸਟੇਟਾਂ ਜਾ ਕੇ ਆਇਆ, ਉਹਨਾਂ ਦੀ ਹਾਲਤ ਕਿਸਾਨਾਂ ਦੀ ਬਹੁਤ ਪਤਲੀ ਆ। ਜਰਾ ਕੁ ਹਰਿਆਣਾ ਤੇ ਥੋੜਾ ਰਾਜਸਥਾਨ ਦਾ ਏਰੀਆ ਤੇ ਥੋੜਾ ਪੰਜਾਬ, ਜਿੱਥੇ ਪਹਿਲਾਂ ਦੋ ਚਾਰ ਫਸਲਾਂ ਤੇ ਐਮਐਸਪੀ ਮਿਲਦੀ ਸੀ, ਇਹ ਰਤਕ ਰੋਟੀ ਖਾਂਦੇ ਆ। ਉੱਥੇ ਤਾਂ ਜਦੋਂ ਅਸੀਂ ਪਿਛਲੇ ਵਾਰ ਬੰਗਾਲ ਗਏ ਆ, ਜਿਹੜਾ ਵੀਹ ਪੱਚੀ ਏਕੜ ਵਾਲਾ ਉਹਦੇ ਪੈਰਾਂ 'ਚ ਚੱਪਲ ਹੈ ਨਹੀਂ ਪਾਉਣ ਨੂੰ, ਧੋਤੀ ਫਟੀ ਹੋਈ ਹੈ। ਔਰ ਮੈਂ ਦੇਖ ਕੇ ਆਇਆ, ਹੁਣ ਅਸੀਂ ਤਾਮਿਲਨਾਡੂ ਗਏ ਆ, ਉੱਥੇ ਦੀ ਹਾਲਤ ਇਦਾਂ ਦੀ ਖਰਾਬ ਹੈ ਵੀ ਜਿਹੜੇ ਕਿਸਾਨ ਹੈ ਉਹ ਮਛੁਆਰੇ ਬਣੇ ਹੋਏ ਨੇ, ਮੱਛੀਆਂ ਫੜ ਕੇ ਆਪਣਾ ਗੁਜ਼ਾਰਾ ਕਰਦੇ ਨੇ। ਸੋ ਇਹ ਇਦਾਂ ਦੇ ਹਾਲਾਤ ਜਿਹੜੇ ਆ ਦੇਸ਼ ਦੇ ਵਿੱਚ ਕਿਸਾਨੀ ਦੀ ਹਾਲਤ ਬਹੁਤ ਜ਼ਿਆਦਾ ਥੱਲੇ ਲੈਵਲ ਤੇ ਆ। ਤੁਸੀਂ ਇਹ ਵੇਖੋ ਨਾ ਭਈ ਇਹ ਸਰਕਾਰ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ। ਇੱਕ ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਕਮੇਟੀ ਨੇ ਹੁਣ ਦੱਸਿਆ ਕਿ ਭਾਈ ਸਤਾਈ ਰੁਪਈਏ ਪਰ ਡੇ, ਪਰ ਦਿਨ ਸਤਾਈ ਰੁਪਈਏ ਕਿਸਾਨ ਦੀ ਆਮਦਨ ਹੈ। ਮੈਨੂੰ ਦੱਸੋ ਸਤਾਈਆਂ ਰੁਪਈਆਂ 'ਚ ਕਿਹਦਾ ਘਰ ਚੱਲ ਜੂ? ਦੋ ਕੱਪ ਚਾਹ ਦੇ ਨਹੀਂ ਆਉਂਦੇ। ਤੇ ਇਹ ਜਿਹੜੇ ਐਕਸਪਰਟ ਕਹਿ ਰਹੇ ਨੇ ਸਾਡੇ, ਅਸੀਂ ਨਹੀਂ ਕਹਿ ਰਹੇ, ਜਿਹੜੇ ਸਰਕਾਰ ਨੇ ਸੁਪਰੀਮ ਕੋਰਟ ਨੇ ਐਕਸਪਰਟ ਤੈਅ ਕੀਤੇ ਸੀ, ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਆ ਵੀ ਸਰਕਾਰ ਦੀ ਜਿਹੜੀ ਲਾਗਤ ਮੁੱਲ ਬਹੁਤ ਜ਼ਿਆਦਾ ਹੈ, ਉਹਦਾ ਬਹੁਤ ਜਿਹੜੀ ਰੇਖਾ ਗਰੀਬੀ ਦੀ ਥੱਲੇ ਚਲਾ ਗਿਆ ਉਹ, ਉਹਦੀ ਹਾਲਤ ਬਦ ਤੋਂ ਬਦਤਰ ਹੋਈ ਪਈ ਹੈ, ਉਹਦੀ ਆਮਦਨ ਜਿਹੜੀ ਆ ਉਹ ਕੇਵਲ ਸਤਾਈ ਰੁਪਈਏ ਪਰ ਦਿਨ ਦੀ ਹੈ ਤੇ ਉਹ ਤੇ ਰੋਜ਼ੀ ਰੋਟੀ ਉਹਦੀ ਸੰਭਵ ਨਹੀਂ ਹੈ। ਇਹ ਸੁਪਰੀਮ ਕੋਰਟ 'ਚ ਦਿੱਤੀ ਆ ਕਹਿੰਦੇ ਉਹਨਾਂ ਨੇ ਰਿਪੋਰਟ ਹੁਣ, ਤੇ ਸਰਕਾਰ ਸੁੱਤੀ ਪਈ ਹੈ, ਸਰਕਾਰ ਨੂੰ ਨਜ਼ਰ ਨਹੀਂ ਆਉਂਦਾ, ਫੇਰ ਛੱਡੀ ਟੀਅਰ ਗੈਸ।
ਅੱਛਾ, ਹੁਣੇ ਥੋੜੀ ਦੇਰ ਪਹਿਲੇ ਜਿਹੜਾ ਅੱਗੇ ਗਏ ਸੀਗੇ ਉਹਨਾਂ ਵੱਲੋਂ ਕਿਹਾ ਸੀ ਕਿ ਕਿਸਾਨ ਯੂਨੀਅਨ ਵੱਲੋਂ ਸਾਡੇ ਕੋਲ ਇੱਕ ਲਿਸਟ ਆਈ ਹੈ ਤੇ ਜਿਹੜੇ ਲਿਸਟ ਦੇ ਵਿੱਚ ਨਾਮ ਹੈ ਉਹ ਅੱਗੇ ਆ ਸਕਦੇ ਆ।
ਦੇਖੋ, ਲਿਸਟ ਜਿਹੜੀ ਆ ਅਸੀਂ ਤਾਂ ਕੋਈ ਦਿੱਤੀ ਨਹੀਂ, ਉਹ ਆਪਣੀ ਲਿਸਟ ਜਿਹੜੀ ਆ ਕਿਹੜੀ ਲਈ ਫਿਰਦੇ ਆ ਲਿਸਟ। ਸਾਨੂੰ ਇਹ ਤਾਂ ਹੁਣ ਅਸੀਂ ਥੋੜ੍ਹਾ ਲਿਸਟ ਦੇ ਮੁਤਾਬਕ ਜਾਣਾ, ਲਿਸਟ ਦੇ ਮੁਤਾਬਕ ਤਾਂ ਜਾਈਏ ਵੀ ਸਿੱਧਾ ਰਾਹ ਖੋਲ ਦੇਣ ਉਹ, ਉਹ ਕਹਿਣ ਜੀ ਵੀ ਸਾਨੂੰ ਆਧਾਰ ਕਾਰਡ ਦਿਓ ਜਿਹੜੇ ਤੁਸੀਂ ਬੰਦੇ ਭੇਜਣੇ ਆ, ਅਸੀਂ ਉਹ ਭੇਜ ਦਿੰਦੇ ਇੱਕ ਸੌ ਇੱਕ ਦਾ ਜਥਾ, ਫੇਰ ਤੇ ਕੋਈ ਗੱਲ ਮੰਨੀ ਜਾ ਸਕਦੀ।
ਅੱਛਾ, ਇਹ ਕੰਮ ਵੀ ਤਾਂ ਕਰ ਸਕਦੇ ਹੋ ਤੁਸੀਂ, ਹਾਂ ਲਿਸਟ ਉਹਨਾਂ ਨੂੰ ਭੇਜ ਸਕਦੇ ਹੋ ਕਿ ਹਾਂ ਇਹ ਇਹੀ ਬੰਦੇ ਆਣਗੇ, ਹੋਰ ਕੋਈ ਬੰਦਾ ਨਹੀਂ ਆਏਗਾ।
ਨਹੀਂ, ਅਸੀਂ ਜਦ ਉਹਨਾਂ ਨੂੰ ਕਹਿ ਰਹੇ ਇੱਕ ਸੌ ਇੱਕ ਬੰਦਾ ਆਏਗਾ, ਉਹ ਗਿਣਤੀ ਕਰਕੇ ਲੰਘਾਉਣ, ਗਿਣਤੀ ਕਰਕੇ ਆਧਾਰ ਕਾਰਡ ਚੈੱਕ ਕਰਕੇ ਲੰਘਾਉਣ, ਮੰਨਣ ਨੂੰ ਤਿਆਰ ਆ ਅਸੀਂ, ਪਰ ਲੰਘਾਉਣ ਤੇ ਸਹੀ। ਧੰਨਵਾਦ ਜੀ।
ਤਾਂ ਜੀ ਬਿਲਕੁਲ ਮਨਜੀਤ ਰਾਏ ਨਾਲ ਆਪਾਂ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਗੱਲ ਆਪਾਂ ਮੰਨ ਲੈਂਦੇ ਹਾਂ, ਇੱਕ ਸੌ ਇੱਕ ਬੰਦਾ ਜਾਏਗਾ, ਲੇਕਿਨ ਅੱਗੇ ਜਾਣ ਦੇਣ, ਆਧਾਰ ਕਾਰਡ ਚੈੱਕ ਕਰ ਲੈਣ, ਪੂਰੀ ਸਾਡੀ ਤਲਾਸ਼ੀ ਲੈ ਲੈਣ, ਲੇਕਿਨ ਇੱਕ ਸੌ ਇੱਕ ਜਿਹੜੇ ਨੇ ਉਹ ਅੱਗੇ ਜਾ ਕੇ ਗੱਲ ਜ਼ਰੂਰ ਕਰਨਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਕਿਸਾਨ ਇੱਥੇ ਖੜੇ ਹੋਏ ਨੇ ਤੇ ਉਹ ਆਪਣੀ ਮੰਗਾਂ ਦੇ ਲਈ ਕਈ ਦਿਨਾਂ ਤੋਂ ਖੜੇ ਹੋਏ ਨੇ। ਤੇ ਜੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਇੱਥੇ ਲਗਾਤਾਰ ਟੀਅਰ ਗੈਸਾਂ ਦੇ ਸੁੱਟੇ ਜਾ ਰਹੇ?
ਇਹ ਲਗਾਤਾਰ ਗੈਸ ਸੁੱਟੀ ਜਾ ਰਹੀ ਆ ਤੇ ਫੌਜਾਂ ਡਟੀਆਂ ਹੋਈਆਂ ਉੱਥੇ।
ਸ਼ੰਭੂ ਬਾਰਡਰ ਤੇ ਫੌਜਾਂ ਡਟੀਆਂ ਹੋਈਆਂ। ਦਿੱਲੀ ਕੂਚ ਕਰਾਂਗੇ, ਜਾਵਾਂਗੇ ਤੇ ਹੱਕ ਲਵਾਂਗੇ। ਕਿਸਾਨ ਏਕਤਾ ਜੱਟ, ਮੋਦੀਆਂ ਲੈਣਗੇ ਆਪਦੇ ਹੱਕ, ਤੇਰੀ ਦੇਣਗੇ ਧੌਣ ਤੇ ਗੋਡਾ ਰੱਖ। ਕਿਸਾਨ ਏਕਤਾ ਜੱਟ ਲੈਣਗੇ ਆਪਦੇ ਹੱਕ, ਮੋਦੀਆਂ ਦੇਣਗੇ ਤੇਰੀ ਧੌਣ ਤੇ ਗੋਡਾ ਰੱਖ, ਪੁੱਤ ਤੇਰੀ ਦੇਣਗੇ ਧੌਣ ਤੇ ਗੋਡਾ ਰੱਖ। ਐ ਕੰਧੇ ਲੱਗ ਗਿਆ ਮਾਂ ਪਿਓ ਦੇ ਪੋਤਿਆਂ ਦੇ, ਮੈਂ ਇਧਰੋਂ ਕੱਲਾ ਆਊਂਗਾ ਤੇ ਕੱਲਾ ਉੱਥੇ ਤੂੰ ਆ ਜਾ। ਆਪਾਂ ਕੰਧ ਨੂੰ ਵੇਖੀਏ, ਮੈਂ ਢਾਊਂਗਾ ਤੇ ਤੂੰ ਡੱਕੀ। ਬਾਕੀ ਮਾਵਾਂ ਦੇ ਪੁੱਤ ਬਗਾਨੇ ਨਾ ਮਰਾ, ਤੈਨੂੰ ਗੱਦੀ ਤੇ ਮਿਲ ਗਿਆ, ਬਗਾਨੇ ਪੁੱਤ ਨਾ ਮਰਾ। ਇੱਥੇ ਆ ਜਾ ਇਸ ਕੰਧ ਦੇ ਉੱਤੇ, ਇੱਕ ਬੰਨੇ ਮੈਂ ਆਉਣਾ, ਇੱਕ ਬੰਨੇ ਤੂੰ ਆ ਜਾ। ਤੇ ਆਦੇ ਪਿਓ ਮਾਂ ਪਿਓ ਦਾ ਜਣਿਆ ਵਾਂ ਤੇ ਮੈਂ ਵੀ ਆਦੇ ਮਾਂ ਪਿਓ ਦਾ ਵਾਂ, ਤੇ ਤੇ ਰਾਮ ਦਾ ਵਗੈਰਾ ਫੇਰ ਹੀ ਤੂੰ ਆਉਂਦਾ। ਆ ਜਾ ਇੱਥੇ ਕੰਧ ਦੇ ਉੱਤੇ, ਆਪਾਂ ਮੁਕਾਬਲਾ ਦੋਵੇਂ ਕਰੀਏ। ਮੋਦੀਆ ਆ ਜਾ, ਆ ਜਾ ਇੱਥੇ, ਤੇਰੇ ਨਾਲ ਵੇਖੂ ਮੈਂ ਤੇ।
ਜੀ ਬਿਲਕੁਲ, ਕਿਸਾਨਾਂ ਦੇ ਵਿੱਚ ਜਿਹੜਾ ਆ ਉਹ ਗੁੱਸਾ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਇੱਥੇ ਕਿਸਾਨ ਬੈਠੇ ਹੋਏ ਨੇ, ਕਈ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ। ਜਿਹੜੇ ਤੁਸੀਂ ਪਿੱਛੇ ਕਿਸਾਨ ਦੇਖ ਸਕਦੇ ਹੋ, ਇਹ ਉਹੀ ਕਿਸਾਨ ਹੈ ਜਿਹੜੇ ਕਈ ਦਿਨਾਂ ਤੋਂ ਇੱਥੇ ਬੈਠੇ ਹੋਏ ਨੇ। ਇਹਨਾਂ ਦੇ ਵੱਲੋਂ ਇਹਨਾਂ ਚੋਂ ਉਹ ਕਿਸਾਨ ਜਿਹੜੇ ਇੱਕ ਸੌ ਇੱਕ ਕਿਸਾਨ ਜਿਹੜੇ ਨੇ ਉਹ ਅੱਗੇ ਵਧੇ ਨੇ, ਆਨਲਾਈਨ ਫਾਰਮ ਭਰਿਆ ਗਿਆ ਸੀ, ਉਹ ਕਿਸਾਨ ਅੱਗੇ ਵਧੇ ਨੇ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਿਹੜੇ ਆ ਉਹ ਆਨਲਾਈਨ ਫਾਰਮ ਦੇ ਵਿੱਚ ਸਿਲੈਕਟ ਹੋਏ ਸੀ। ਤਾਂ summer news ਦੇਖ ਰਹੇ ਹੋ ਤੁਸੀਂ, ਤਾਂ ਲਗਾਤਾਰ ਤੁਹਾਨੂੰ ਅਪਡੇਟ ਦੇ ਰਹੇ ਹਾਂ, ਲਾਈਵ ਅਪਡੇਟ ਜਿਹੜੀ ਆ ਉਹ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਸਾਰਾਂਸ਼ ਮਹਿਰਾ, the summer news, Shambhu border.